ਜਗਰਾਤੇ ਦੇ ਮੰਚ ਤੋਂ ਅੱਜ ਤੁਸੀਂ ਦੇਖਦੇ ਹੋ ਕਈ ਸਿੰਗਰ, ਕਨ੍ਹਈਆ ਮਿੱਤਲ ਬਹੁਤ ਵੱਡਾ ਨਾਮ ਬਣ ਚੁੱਕੇ ਨੇ, ਆਪਣੇ ਮੰਚ ਦੇ ਉੱਪਰ ਕਈ ਵਾਰ ਗੱਲਾਂ ਕਰਦੇ ਨੇ ਧਰਮ ਦੀਆਂ, ਕੁਝ ਧਰਮਾਂ ਦਾ ਵਿਰੋਧ ਵੀ ਕਈ ਵਾਰੀ ਉਲਟ ਪੁਲਟ ਹੋ ਗਿਆ ਹਨਾ, ਲੋਕਾਂ ਨੇ ਵਿਰੋਧ ਕੀਤਾ, ਮਾਫੀ ਮੰਗਣੀ ਪਈ।
ਹੋ ਜਾਂਦਾ ਜੀ।
ਮੁਸਲਮਾਨਾਂ ਬਾਰੇ ਕਿਹਾ ਕਿ ਮੁਸਲਮਾਨਾਂ ਕੋਲੋਂ ਜਗਰਾਤੇ ਨਹੀਂ ਕਰਾਉਣੇ ਚਾਹੀਦੇ, ਮਾਸਟਰ ਸਲੀਮ ਦੇ ਉੱਪਰ ਤਨ- ਤੰਜ਼ ਕੱਸੀ ਉਹਨਾਂ ਨੇ। ਕਮਲ ਖਾਨ ਬਾਰੇ ਗੱਲ ਕੀਤੀ, ਖਾਨ ਸਾਹਿਬ ਬਾਰੇ ਕਿਹਾ, ਜੀ ਖਾਨ ਜਿਹੜੇ ਵੱਡੇ ਨਾਮ ਨੇ ਇਸ ਵਕਤ, ਕਹਿੰਦੇ ਨੇ ਕਿ ਮਤਲਬ ਮੁਸਲਮਾਨਾਂ ਕੋਲੋਂ ਜਗਰਾਤਾ ਨਹੀਂ ਕਰਾਉਣਾ ਚਾਹੀਦਾ।
ਜੀ।
ਕਹਿੰਦੇ ਜੇ ਮੰਦਰ ਦੇ ਵਿੱਚ ਤੁਸੀਂ ਮੌਲਵੀ ਨਹੀਂ ਰੱਖ ਸਕਦੇ ਤਾਂ ਜਗਰਾਤੇ ਦੇ ਵਿੱਚ ਕਿੱਦਾਂ? ਉਹਨਾਂ ਨੇ ਕਿਹਾ ਕਿ ਜਿਹੜੀ ਪ੍ਰਥਾ ਹੈ, ਇਹ ਜਿਹੜੀ ਜਗਰਾਤਿਆਂ ਦੀ ਪ੍ਰਥਾ ਵਾ, ਇਹਦੇ ਵਿੱਚ ਮੁਸਲਮਾਨ ਭਾਈਚਾਰਾ ਨਹੀਂ ਹੋਣਾ ਚਾਹੀਦਾ ਜਾਂ ਸਟੇਜ ਨਹੀਂ ਸ਼ੇਅਰ ਕਰਨੀ ਚਾਹੀਦੀ। ਇਹਨੂੰ ਲੈ ਕੇ ਕੀ ਸੋਚਦੇ ਹੋ?
ਦੇਖੋ ਜੀ, ਭਗਵਤੀ ਮਾਂ ਸਰਸਵਤੀ ਦਾ ਜਿਹਦੇ ਕੰਠ ਦੇ ਵਿੱਚ ਨਿਵਾਸ ਹੋ ਗਿਆ, ਜਿਹੜਾ ਗਾਣਾ ਹੈ ਉਹ ਮਾਂ ਸਰਸਵਤੀ ਦੀ ਦੇਣ।
ਹੂੰ ਬਿਲਕੁਲ।
ਜਿਹਦੇ ਕੰਠ ਦੇ ਵਿੱਚ ਹੋ ਗਿਆ, ਕੁਝ ਵੀ ਗਾ ਸਕਦਾ, ਉਹਨੂੰ ਗਵਾਉਣ ਵਾਲੀ ਉਹ ਭਗਵਤੀ।
ਭਗਵਤੀ ਮਾਤਾ।
ਇਹ ਫਾਲਤੂ ਦੇ ਵਿਚਾਰ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਮੈਂ ਪਹਿਲਾਂ ਹੀ ਕਿਹਾ ਸੀ, ਕਲਯੁਗ ਦੇ ਵਿੱਚ ਪ੍ਰਤੱਖ ਪ੍ਰਮਾਣ ਹੈ ਭਗਵਤੀ ਦੀ ਜੋਤ।
ਹੂੰ ਬਿਲਕੁਲ।
ਚਾਹੇ ਮੰਦਿਰ ਚਲੇ ਜਾਓ, ਉੱਥੇ ਜੋਤ ਮਿਲੇਗੀ, ਗੁਰਦੁਆਰਾ ਸਾਹਿਬ ਚਲੇ ਜਾਓ, ਉੱਥੇ ਵੀ ਇਹ ਜੋਤ ਮਿਲੇਗੀ, ਕਿਸੇ ਪੀਰ ਫਕੀਰ ਦੀ ਦਰਗਾਹ ਤੇ ਚਲੇ ਜਾਓ, ਚਿਰਾਗ ਜਗਦੇ ਨੇ, ਜੋਤੀ ਦਾ ਸਰੂਪ ਹੈ।
ਹੂੰ ਜੋਤ ਮਿਲੇਗੀ। ਚਿਰਾਗ ਜਲ, ਬਿਲਕੁਲ ਬਿਲਕੁਲ।
ਤੁਸੀਂ ਚਰਚ ਦੇ ਵਿੱਚ ਚਲੇ ਜਾਓ, ਕੈਂਡਲ ਮੋਮਬੱਤੀਆਂ ਜਗਾਉਂਦੇ ਨੇ, ਉਹ ਵੀ ਜੋਤੀ ਦਾ ਸਰੂਪ ਬਣਿਆ ਹੈ।
ਕੈਂਡਲ।
ਬੰਦੇ ਦੇ ਬਾਹਰ ਵੀ ਉਹ ਜੋਤ ਹੈ, ਬੰਦੇ ਦੇ ਅੰਦਰ ਵੀ ਜੋਤ ਹੈ। ਬਸ ਇੱਕ ਸਮਝਣ ਦਾ ਨਜ਼ਰੀਆ ਹੈ। ਜਿਤਨੀ ਦੇਰ ਤੱਕ ਇਨਸਾਨ ਨੂੰ ਉਸ ਜੋਤ ਦੇ ਬਾਰੇ ਕੋਈ ਚਾਨਣਾ ਨਹੀਂ ਪਏਗਾ, ਉਨੀ ਦੇਰ ਤੱਕ ਉਹ ਆਪਸ ਦੇ ਵਿੱਚ ਇਸੇ ਤਰ੍ਹਾਂ ਦੇ ਵਾਰਤਾਲਾਪ ਦੇ ਵਿੱਚ, ਵਿਵਾਦ ਦੇ ਵਿੱਚ ਪੈ ਕੇ ਆਪਣੇ ਆਪ ਨੂੰ ਹੀ ਖਤਮ ਕਰੇਗਾ, ਕਿਸੇ ਦਾ ਕੁਝ ਨਹੀਂ ਜਾਣਾ। ਕਿਉਂਕਿ ਜੋ ਕਿਸੇ ਨੇ ਮੰਨਣਾ ਹੈ, ਉਹਨੇ ਉਹਨੂੰ ਮੰਨਣਾ। ਇਹ ਗਲਤ ਦੇ ਵਿਚਾਰ ਨੇ ਜੀ, ਉਹ ਜਗਰਾਤਾ ਨਹੀਂ ਕਰ ਸਕਦਾ, ਉਹ ਨਹੀਂ ਕਰ ਸਕਦਾ। ਦੇਖੋ ਜੀ, ਸਾਡੇ ਵਾਸਤੇ ਬੜੀ ਮਾਣ ਦੀ ਗੱਲ ਹੋਣੀ ਚਾਹੀਦੀ ਹੈ ਕਿ ਇੱਕ ਮੁਸਲਮਾਨ ਭਗਵਤੀ ਦੀਆਂ ਭੇਟਾਂ ਗਾ ਰਿਹਾ।
ਮਾਸਟਰ ਸਲੀਮ ਨੇ ਜਦੋਂ ਇਸ ਦੇ ਉੱਪਰ ਬੈਕਫਾਇਰ ਕੀਤਾ, ਕਹਿੰਦੇ ਮਾਂ ਤੇ ਸਭ ਦੀ, ਮਾਂ ਮੁਸਲਮਾਨ ਦੀ ਵੀ ਹੈ, ਮਾਂ ਕ੍ਰਿਸਚਨ ਦੀ ਵੀ ਹੈ, ਮਾਂ ਸਿੱਖ ਦੀ ਵੀ ਹੈ, ਮਾਂ ਹਿੰਦੂ ਦੀ ਵੀ ਹੈ।
ਬਿਲਕੁਲ।
ਕਹਿੰਦੇ ਜ਼ਰੂਰ ਉਹਨਾਂ ਨੇ ਕਿਹਾ ਕਿ ਪ੍ਰਥਾ, ਕਨ੍ਹਈਆ ਮਿੱਤਲ ਨੇ ਕਿਹਾ ਕਿ ਮੈਂ ਪ੍ਰਥਾ ਦੀ ਗੱਲ ਕੀਤੀ ਹੈ, ਮੈਂ ਮਹੰਤਾਂ ਦੀ ਜਿਹੜੀ ਵਿਧੀ ਹੁੰਦੀ ਉਹਦੀ ਗੱਲ ਕੀਤੀ ਹੈ ਕਿ ਇਹਨਾਂ ਲੋਕਾਂ ਨੂੰ ਵਿਧੀ ਦਾ ਨਹੀਂ ਪਤਾ। ਪਰ ਉਹ ਮਾਸਟਰ ਸਲੀਮ ਜੀ ਨੇ ਕਿਹਾ ਕਿ ਅਸੀਂ ਨਿਊ ਲਾਈਟ ਕਰਦੇ ਹਾਂ, ਡੱਲ ਲੈਂਦੇ ਨੇ, ਉਹ ਮਹੰਤਾਂ ਦਾ ਕੰਮ ਹੈ, ਉਹ ਮਹੰਤਾਂ ਦੀ ਵਿਧੀ ਹੈ, ਗਣੇਸ਼ ਵੰਦਨਾ ਕਰਨੀ, ਉਹ ਸਾਰੀਆਂ ਚੀਜ਼ਾਂ ਉਹਨਾਂ ਦੀ ਵਿਧੀ ਹੈ, ਸਾਡਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ, ਅਸੀਂ ਤੇ ਭਜਨ ਗਾਣ ਜਾਂਦੇ ਸੀ, ਭਜਨ ਗਾ ਕੇ ਆ ਜਾਂਦੇ ਹਾਂ।
ਬਿਲਕੁਲ।
ਤੇ ਪਿਛਲੇ ਦਿਨੀ ਬਿਆਨ ਦਿੱਤਾ, ਤਿੰਨ ਚਾਰ ਦਿਨ ਪਹਿਲਾਂ ਕਾਫੀ ਵਾਇਰਲ ਹੋਇਆ, ਫਿਰ ਮਾਫੀ ਮੰਗਣੀ ਪਈ। ਕਹਿੰਦੇ ਨੇ ਪੰਜਾਬ ਦੇ ਵਿੱਚ ਧਰਤੀ ਦੇ ਉੱਪਰ ਹਿੰਦੂਆਂ ਦੇ ਮੰਦਿਰਾਂ ਦੀ ਜਗ੍ਹਾ ਹੈਗੀ ਆ, ਗੁਰਦੁਆਰੇ ਦੀ ਜਗ੍ਹਾ ਹੈਗੀ ਆ ਸਿੱਖਾਂ ਦੇ, ਚਰਚ ਦੀ ਕੋਈ ਜਗ੍ਹਾ ਨਹੀਂ ਹੈਗੀ ਜਾਂ ਮਸਜਿਦਾਂ ਦੀ ਕੋਈ ਜਗ੍ਹਾ ਨਹੀਂ ਹੈਗੀ। ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਸਿਆਸੀ ਗੱਲਾਂ ਕਰਨੀਆਂ ਜਗਰਾਤੇ ਦੇ ਮੰਚ ਤੋਂ
ਇਹ ਗਲਤ ਗੱਲ। ਕਿਸੇ ਨੂੰ ਵੀ ਉਹਦੇ ਮੰਚ ਤੇ ਖਲੋ ਕੇ ਅਸੀਂ ਪਰਮਾਤਮਾ ਦਾ ਗੁਣਗਾਨ ਕਰਨ ਆਏ ਹਾਂ, ਸਾਡਾ ਸਭ ਤੋਂ ਪਹਿਲਾ ਕੰਮ ਉਹਦਾ ਨਾਮ ਜਪਣਾ ਹੋਣਾ ਚਾਹੀਦਾ, ਉਹਦਾ ਨਾਮ ਤੇ ਹੋਣਾ।
ਹੂੰ ਬਿਲਕੁਲ।
ਜਦੋਂ ਅਸੀਂ ਇਹਨਾਂ ਗੱਲਾਂ ਗੱਲਾਂ ਦੇ ਵਿੱਚ ਪੈ ਜਾਂਦੇ ਹਾਂ, ਇਹਦਾ ਮਤਲਬ ਇਹ ਹੈ ਕਿ ਅਸੀਂ ਖੁਦ ਵੀ ਭਟਕੇ ਹੋਏ ਹਾਂ ਤੇ ਲੋਕਾਂ ਨੂੰ ਵੀ ਭਟਕਾ ਰਹੇ।
ਮੁੱਖ ਦੀ ਗੱਲ ਇਹੋ ਹੀ ਹੈ ਕਿ ਜੇ ਅਸੀਂ ਜਾਗਰਣ ਜਾਂ ਉਸ ਧਾਰਮਿਕ ਲਾਈਨ ਦੇ ਨਾਲ ਜੁੜੇ ਹਾਂ ਤੇ ਸਾਡਾ ਉਸੇ ਲਾਈਨ ਤੇ ਚੱਲਣਾ ਬਣਦਾ, ਨਾ ਕਿ ਉਹਨੂੰ ਛੱਡ ਕੇ ਆਪਾਂ ਸਿਆਸਤ ਦੇ ਵੱਲ ਚੱਲ ਪਈਏ ਕਿ ਉਹ ਧਰਮ ਚੰਗਾ ਹੈ, ਉਹ ਮਾੜਾ ਹੈ, ਉਹ ਮੇਰਾ ਵਧੀਆ ਹੈ, ਉਹਦਾ ਮਾੜਾ ਹੈ।
ਹੂੰ
ਇਹਨਾਂ ਗੱਲਾਂ ਨੂੰ ਛੱਡ ਕੇ ਸਿਰਫ ਉਹ ਪਰਮਾਤਮਾ ਦਾ ਨਾਮ ਤੇ ਹੋਣਾ ਚਾਹੀਦਾ, ਜਿਹੜੇ ਕੰਮ ਲਈ ਅਸੀਂ ਆਏ ਹਾਂ, ਜੋ ਸਾਨੂੰ ਉਸ ਪਰਮਾਤਮਾ ਨੇ ਡਿਊਟੀ ਦਿੱਤੀ ਹੈ ਜਾਂ ਜ਼ਿੰਮੇਵਾਰੀ ਬਖਸ਼ੀ ਹੈ ਕਿ ਚਲੋ ਉਹ ਭਗਵਾਨ ਸਭ ਨੂੰ ਇਹੋ ਜਿਹੀ ਸਦਬੁੱਧੀ ਦੇਵੇ ਕਿ ਉਹ ਸਾਰੇ ਉਸ ਪਰਮਾਤਮਾ ਦਾ ਨਾਮ ਲੈ ਸਕਣ। ਲੇਕਿਨ ਅਸੀਂ ਉਹਦਾ ਹਰ ਵੇਲੇ ਸ਼ੁਕਰਾਨਾ ਕਰਦੇ ਕਿ ਉਸ ਪਰਮਾਤਮਾ ਨੇ ਸਾਨੂੰ ਐਸਾ ਮਤਲਬ ਕਿ ਗੁਣ ਦਿੱਤਾ ਹੈ ਕਿ ਅਸੀਂ ਆਪ ਵੀ ਉਹਦਾ ਗੁਣਗਾਨ ਕਰੀਦਾ ਤੇ ਸਾਡੇ ਨਾਲ ਨਾਲ ਕਈ ਲੋਕ ਹੋਰ ਵੀ ਉਸਦਾ ਗੁਣਗਾਨ ਕਰਦੇ।
ਮਹੰਤ ਜਗਰਾਤਾ ਕਰਦੇ ਹੁੰਦੇ ਆ, ਪਹਿਲਾਂ ਬੈਠੇ ਹੁੰਦੇ, ਸਭ ਤੋਂ ਪਹਿਲਾਂ ਸਮਾਂ ਮਹੰਤਾਂ ਦਾ ਹੁੰਦਾ, ਸਾਰੀ ਵਿਧੀ ਪੂਰਵਕ ਤਿਆਰੀ, ਭਵਨ ਦੇ ਵਿੱਚ ਕਿਸ ਤਰੀਕੇ ਨਾਲ ਜਿਹੜਾ ਕੰਮ ਕਰਨਾ, ਪੂਜਾ ਕਰਨੀ, ਸਾਰਾ ਮਹੰਤ ਦੱਸਦੇ ਨੇ।
ਜੀ।
ਮਹੰਤਾਂ ਦੇ ਕੰਨ ਦੇ ਵਿੱਚ ਆ ਕੇ ਬਾਰ-ਬਾਰ ਕਿਹਾ ਜਾਂਦਾ, ਉੱਠ ਜਾਓ ਜੀ, ਸਿੰਗਰ ਦਾ ਟਾਈਮ ਹੋ ਗਿਆ, ਮਹੰਤਾਂ ਨੂੰ ਉਠਾਇਆ ਜਾਂਦਾ।
ਦੇਖੋ ਜੀ, ਪੁਰਾਣੇ ਪੁਰਾਣੇ ਸਮੇਂ ਦੇ ਵਿੱਚ ਜਾਗਰਣ ਹੁੰਦੇ ਸੀ ਮਾਤਾ ਕਾਲੀ ਮਾਤਾ ਜੀ ਦੇ।
ਬੇਇੱਜ਼ਤੀ ਨਹੀਂ ਹੈ ਮਹੰਤਾਂ ਦੀ? ਹੂੰ
ਇੱਕ ਘਰ ਦੇ ਵਿੱਚ ਵਿਚਕਾਰ ਜੋਤ ਜਗ ਜਾਂਦੀ ਸੀ, ਆਲੇ ਦੁਆਲੇ ਸੰਗਤ ਬੈਠ ਜਾਂਦੀ ਸੀ। ਜਿਹੜਾ ਇੱਕ ਵਾਰੀ ਜਗਰਾਤੇ ਦੇ ਵਿੱਚ ਆ ਗਿਆ, ਦੁਬਾਰਾ ਉੱਠ ਕੇ ਘਰ ਨਹੀਂ ਸੀ ਜਾ ਸਕਦਾ ਜਾਂ ਉੱਥੋਂ ਬਾਹਰ ਨਹੀਂ ਸੀ ਜਾ ਸਕਦਾ ਜਿੰਨੀ ਦੇਰ ਤੱਕ ਸਵੇਰੇ ਭੋਗ ਨਹੀਂ ਸੀ ਪੈ ਜਾਂਦਾ।
ਹੂੰ ਹੂੰ
ਲੇਕਿਨ ਅੱਜ ਕੱਲ ਦਾ ਦੌਰ ਐਸਾ ਹੈ ਕਿ ਮਹੰਤ ਜਦੋਂ ਛੈਣਾ ਵਜਾਉਣਾ ਸ਼ੁਰੂ ਕਰਦੇ ਨੇ, ਪੱਕਾ ਭਜਨ ਜਿਹਨੂੰ ਕਹਿੰਦੇ ਆ, ਜਦੋਂ ਛੈਣਾ ਵਜਾਉਣਾ ਸ਼ੁਰੂ ਕਰਦੇ ਨੇ, ਅੱਧੀ ਸੰਗਤ ਉਬਾਸੀਆਂ ਮਾਰਨੀ ਸ਼ੁਰੂ ਕਰ ਦਿੰਦੀ ਹੈ ਕਿ ਸਾਨੂੰ ਸਮਝ ਨਹੀਂ ਆ ਰਿਹਾ ਕੀ ਬੋਲ ਰਹੇ ਨੇ।
ਹੂੰ ਬਿਲਕੁਲ ਬਿਲਕੁਲ ਸਮਝ ਨਹੀਂ ਆ ਰਿਹਾ।
ਲੇਕਿਨ ਇਹਦੇ ਵਿੱਚ ਮਹੰਤਾਂ ਦੀ ਕੋਈ ਕਮੀ ਨਹੀਂ ਹੈ, ਕਮੀ ਹੈ ਸੁਣਨ ਵਾਲਿਆਂ ਦੀ, ਕਿਉਂਕਿ ਉਹਨਾਂ ਦਾ ਧਿਆਨ ਹੀ ਫਿਲਮੀ ਤਰਜ਼ਾਂ ਤੇ ਭੇਟਾ ਸੁਣਨ ਵਾਲਾ।
ਹੂੰ ਹੂੰ ਹੂੰ
ਉਹ ਕਹਿੰਦੇ ਛੇਤੀ ਛੇਤੀ ਇਹ ਢੋਲ ਢਮੱਕਾ ਲੱਗੇ, ਹਾਂ ਉਹਦੇ ਇੰਸਟਰੂਮੈਂਟ ਲੱਗਣ ਤੇ ਭੇਟਾਂ ਚੱਲਣ, ਕੋਈ ਭੋਲੇ ਦੀ ਬਰਾਤ ਗਾਵੇ, ਕੋਈ ਕੁਛ ਗਾਵੇ, ਅਸੀਂ ਨੱਚੀਏ।
ਫੈਂਟਮ ਵੱਜੇ, ਕੋਈ ਮਿਊਜ਼ਿਕ ਇਫੈਕਟ ਆਉਣ। ਹਾਂ ਬਿਲਕੁਲ।
ਉਹ ਫਿਰ ਗੱਲ ਫਿਰ ਉੱਥੇ ਆ ਜਾਂਦੀ ਹੈ ਕਿ ਅੱਜ ਦੀ ਡੇਟ ਦੇ ਵਿੱਚ ਸ਼ਰਧਾ ਭਾਵ ਬਿਲਕੁਲ ਘਟ ਗਿਆ ਤੇ ਵਿਖਾਵਾ ਜ਼ਿਆਦਾ ਰਹਿ ਗਿਆ।
ਹੂੰ
ਲੋਕੀ ਦਰਸ਼ਨ ਕਰਨ ਨਹੀਂ ਆਉਂਦੇ, ਲੋਕੀ ਸਿਰਫ ਪ੍ਰਦਰਸ਼ਨ ਦੇ ਲਈ ਆਉਂਦੇ ਨੇ। ਕਿਸੇ ਜਗਰਾਤੇ ਤੇ ਜਾਣਗੇ, ਆਪਣੀਆਂ ਫੋਟੋਆਂ ਆਪੇ ਖਿੱਚ ਕੇ ਪਾਈ ਜਾਣਗੇ ਕਿ ਮੈਂ ਜਗਰਾਤੇ ਤੇ ਆਇਆ।
ਬਿਲਕੁਲ
ਕਿਸੇ ਤੀਰਥ ਸਥਾਨ ਤੇ ਜਾਣਗੇ, ਆਪਣੀਆਂ ਫੋਟੋਆਂ ਆਪੇ ਖਿੱਚ ਕੇ ਪਾਈ ਜਾਣਗੇ ਕਿ ਮੈਂ ਜਗਰਾਤੇ ਤੇ ਆਇਆ।
ਬਿਲਕੁਲ।
ਕਿਸੇ ਤੀਰਥ ਸਥਾਨ ਤੇ ਜਾਣਗੇ, ਉੱਥੇ ਜਾ ਕੇ ਵੀ ਆਪਣੀਆਂ ਫੋਟੋਆਂ ਪਾਉਣਗੇ ਕਿ ਅਸੀਂ ਦੇਖੋ ਜੀ ਇੱਥੇ ਆਏ ਹਾਂ।
ਹੂੰ
ਕੋਈ ਜ਼ਰੂਰਤ ਨਹੀਂ। ਤੁਹਾਡੀ ਸ਼ਰਧਾ ਜਿਹੜੀ ਹੈ ਉਹ ਹਰ ਜਗ੍ਹਾ ਦੇ ਉੱਤੇ ਉਸ ਭਗਵਾਨ ਦੇ ਪ੍ਰਤੀ ਇੱਕ ਜਿਹੀ ਹੋਣੀ ਚਾਹੀਦੀ, ਨਾ ਕਿ ਇਹ ਦੂਜਿਆਂ ਵੱਲ ਵੇਖ ਕੇ ਤੁਸੀਂ ਹੋਰ ਕਹੋ ਕਿ ਮੈਂ ਪਤਾ ਨਹੀਂ ਕੀ ਕਰ ਰਿਹਾ, ਉਹਨੇ ਪਤਾ ਨਹੀਂ ਕੀ ਕਰਨਾ ਹੈ, ਪੱਕਾ ਭਜਨ ਹੋ ਰਿਹਾ, ਨਹੀਂ ਛੇਤੀ ਛੇਤੀ ਇਹਨਾਂ ਨੂੰ ਕਹੋ ਭਗਤ ਜੀ ਜਰਾ ਛੇਤੀ ਕਰੋ। ਜਦ ਕਿ ਜਿਤਨੀ ਦੇਰ ਤੱਕ ਭਗਵਤੀ ਦੇ ਜਾਗਰਣ ਦੇ ਵਿੱਚ ਪੰਜ ਭੇਟਾਂ ਪੱਕੀਆਂ ਨਹੀਂ ਪੜ੍ਹੀਆਂ ਜਾਂਦੀਆਂ, ਉਨੀ ਦੇਰ ਤੱਕ ਉਸ ਤੋਂ ਅਗਲਾ, ਕਿਉਂਕਿ ਮਾਂ ਭਗਵਤੀ ਦਾ ਆਵਾਹਨ ਹੈ ਜਿਹੜਾ ਛੈਣੇ ਦੇ ਨਾਲ ਕੀਤਾ ਜਾਂਦਾ ਹੈ।
ਛਿਆਣੇ ਦੇ ਨਾਲ ਕੀਤਾ ਜਾਂਦਾ।
ਤੇ ਕਈਆਂ ਨੂੰ ਇਹਨਾਂ ਦੀ ਮਰਿਆਦਾ ਹੀ ਨਹੀਂ ਪਤਾ ਤੇ ਉਹ ਕੀ ਕਹਿਣ। ਪਿੰਡਾਂ ਦੇ ਵਿੱਚ ਦੇਖੀਦਾ ਹੈ, ਪੰਜਾਬ ਤੋਂ ਬਾਹਰ ਜਾਈਦਾ ਹੈ, ਉੱਥੇ ਛੈਣਾ ਹੀ ਨਹੀਂ ਵੱਜਦਾ।
ਹੂੰ ਹੂੰ
ਉੱਥੇ ਖੜੇ ਹੋ ਕੇ ਤਾਰਾ ਰਾਣੀ ਇੱਕ ਬੰਦਾ ਪੜ੍ਹ ਦਿੰਦਾ ਤੇ ਉਹ ਸੁਣ ਕੇ ਲੋਕੀ ਚਲੇ ਜਾਂਦੇ।
ਹੂੰ ਹੂੰ ਥੋੜਾ ਥੋੜਾ ਗੱਲ ਸਮਝਾਂਗੇ। ਮਹੰਤ ਅੱਜ ਕੱਲ ਮੈਂ ਦੇਖਦਾ ਵਾਂ, ਹਰ ਕੋਈ ਕਹਿੰਦਾ ਜੀ ਮੈਂ ਮਹੰਤ ਹਾਂ।
ਜੀ
ਮਹੰਤ ਮੈਂ ਸੁਣਿਆ ਸੀਗਾ, ਜੋ ਸਰਚ ਕੀਤੀ ਜਾਂ ਸੁਣਿਆ ਲੋਕਾਂ ਕੋਲੋਂ, ਕਹਿੰਦੇ ਮਹੰਤ ਇਦਾਂ ਹੀ ਨਹੀਂ ਕੋਈ ਮਹੰਤ ਬਣਿਆ ਜਾਂਦਾ ਕਿ ਐਵੇਂ ਆਪਾਂ ਮਹੰਤ। ਸਿੰਗਰ ਕੋਈ ਵੀ ਹੋ ਸਕਦਾ ਜਿਹਨੂੰ ਮਿਊਜ਼ਿਕ ਦਾ ਪਤਾ ਹੈ, ਲੇਕਿਨ ਜਿਹਨੂੰ ਮਿਊਜ਼ਿਕ ਦਾ ਪਤਾ ਮਹੰਤ ਨਹੀਂ ਹੋ ਸਕਦਾ।
ਜੀ ਜੀ ਜੀ
ਮਹੰਤ ਦੀ ਕਦੀ ਕੁਝ ਸਪੈਸ਼ਲ ਚੀਜ਼ਾਂ, ਅਸਲ ਮਾਇਨੇ 'ਚ ਮਹੰਤ ਕੌਣ?
ਅਸਾਂ ਇਹਦੇ ਵਿੱਚ ਮਹੰਤ ਉਹ ਨੇ ਜਿਹੜੇ ਅੱਜ ਵੀ ਸਾਰਾ ਆਪਣਾ ਨੇਮ ਰੱਖਦੇ ਨੇ।
ਹੂੰ ਹੂੰ
ਜਿਵੇਂ ਸਾਡੇ ਗੁਰੂ ਜੀ ਆਦਰਨੀय ਸਤਿਕਾਰਯੋਗ ਵਰਿੰਦਰ ਕੋਹਲੀ ਜੀ ਮਾਤਾ ਰਾਣੀ ਮਾਡਲ ਟਾਊਨ ਮੰਦਿਰ ਮਾਂ ਲਾਲ ਭਵਾਨੀ ਜੀ ਦੇ ਉੱਥੇ ਸੇਵਾ ਕਰਦੇ ਨੇ, ਉਹ ਨੇਮ ਕਰਦੇ ਨੇ।
ਹੂੰ ਹੂੰ ਬਿਲਕੁਲ।
ਉਹਨਾਂ ਦਾ ਨੇਮ ਹੁੰਦਾ ਮੰਗਲਵਾਰ ਦੀ ਮੰਗਲਵਾਰ ਨੇਮ। ਹਨੇਰੀ ਆਵੇ, ਤੂਫਾਨ ਆਵੇ, ਲੋਕਡਾਊਨ ਲੱਗਾ ਹੋਵੇ, ਉਹਨਾਂ ਨੇ ਆਪਣਾ ਨੇਮ ਨਹੀਂ ਸੀ ਛੱਡਿਆ। ਮੰਗਲਵਾਰ ਦਾ ਮੰਗਲਵਾਰ ਨੇਮ, ਅਸ਼ਟਮੀ ਦਾ ਨੇਮ।
ਹਰ ਮਹੀਨੇ ਦੀ ਅਸ਼ਟਮੀ ਤੇ ਨੇਮ ਨਿਭਾਉਣਾ, ਇਹ ਕੋਈ ਸੌਖੀ ਗੱਲ ਨਹੀਂ। ਥੜੇ ਦਾ ਭਜਨ ਕਰਨਾ ਕੋਈ ਸੌਖੀ ਗੱਲ ਨਹੀਂ। ਆਪਾਂ ਕਈ ਆਪਣੇ ਕੰਮ ਕਰਦੇ ਹਾਂ, ਲੇਕਿਨ ਕਦੀ ਦੇਖਦੇ ਹਾਂ ਕਿ ਹਨੇਰੀ ਤੂਫਾਨ ਆਇਆ ਜਾਂ ਕੋਈ ਆਪਣੀ ਤਬੀਅਤ ਨਹੀਂ ਸਹੀ ਹੈਗੀ, ਕਹਿੰਦੇ ਨੇ ਚਲੋ ਛੱਡੋ, ਅਗਲੀ ਵਾਰੀ ਦੇਖਾਂਗੇ। ਲੇਕਿਨ ਜਿਹੜੇ ਮਹੰਤ ਹੁੰਦੇ ਨੇ, ਉਹਨਾਂ ਤੇ ਬੜੀ ਬੜੀ ਭਗਵਤੀ ਦੀ ਕਿਰਪਾ ਹੁੰਦੀ ਹੈ।
ਹੂੰ
ਔਰ ਮਹੰਤ ਉਹੀ ਹੁੰਦਾ ਜਿਹਨੂੰ ਅੱਗੋਂ ਉਹਨਾਂ ਦੇ ਗੁਰੂ ਜਿਹੜੇ ਮਹੰਤ ਨੇ ਕੋਈ ਗੁਣ ਵੇਖ ਕੇ ਉਹਦੇ ਸਿਰ ਦੇ ਉੱਤੇ ਪੱਗ ਰੱਖਦੇ ਨੇ ਕਿ ਹਾਂ, ਇਹ ਮੇਰਾ ਬੱਚਾ ਪੂਰਾ ਭਰਪੂਰਨ ਤਿਆਰ ਹੋ ਚੁੱਕਾ ਹੈ ਇਸ ਲਾਈਨ ਤੇ ਚੱਲਣ ਦੇ।
ਹੂੰ
ਲੇਕਿਨ ਅੱਜ ਕੱਲ੍ਹ ਵੀ ਕੁਝ ਐਸਾ ਹੋ ਗਿਆ ਹੈ ਕਿ ਮਹੰਤੀ ਦਾ ਨਾਂ ਬਦਲਦਾ ਜਾ ਰਿਹਾ ਹੈ।
ਬਦਲਦਾ ਜਾ ਰਿਹਾ।
ਜਿਹੜਾ ਵੀ ਕੋਈ ਮਹੰਤ ਬਣਦਾ ਹੈ, ਉਹਨੇ ਅੱਗੋਂ ਭਾਵੇਂ ਉਹਦੇ ਕੋਲ ਆਪਣੇ ਕੋਲ ਚੰਗੀ ਚੰਗੀ ਤਰੀਕੇ ਨਾਲ ਮਹੰਤੀ ਨਹੀਂ ਹੈਗੀ, ਉਹਨੂੰ ਚਾਰ ਲੋਕ ਨਹੀਂ ਜਾਣਦੇ, ਲੇਕਿਨ ਅੱਗੋਂ ਉਹਨੇ ਆਪਣੇ ਸ਼ਾਗਿਰਦ ਪਾ ਲਏ ਨੇ, ਉਹਨਾਂ ਦੇ ਛੈਣਾ ਝੋਲੀ ਪਾ ਦਿੱਤੇ ਨੇ।
ਅੱਗੇ ਅੱਗੇ ਸ਼ਾਗਿਰਦ ਪਾ ਲੈਂਦਾ।
ਲੇਕਿਨ ਛੈਣਾ ਝੋਲੀ ਵੀ ਗੁਰੂ ਉਹਨੂੰ ਵੇਖ ਕੇ ਪਾਉਂਦਾ ਹੈ ਕਿ ਜਿਹਦੇ ਵਿੱਚ ਕੋਈ ਗੁਣ ਹੋਵੇ।
ਇਹ ਭਜਨਾਂ ਦੀ ਭਜਨ ਆਏ ਤੁਹਾਡੇ ਚਿੰਤਾਪੁਰਨੀ ਦੇ ਦੁਆਰੇ ਸਿੰਘ ਜਾ ਕੇ ਆਈਆਂ, ਲੱਖਾਂ ਵਿਊ ਚੱਲ ਗਏ, ਲੋਕਾਂ ਵੱਲੋਂ ਕਾਫੀ ਪਿਆਰ ਮਿਲਿਆ, ਪੋਜ਼ਿਟਿਵ ਕਮੈਂਟਸ ਹੀ ਦੇਖਣ ਨੂੰ ਮਿਲੇ ਆ। ਹੋਰ ਵੀ ਟੀ ਸੀਰੀਜ਼ ਉੱਪਰ ਵੀ ਤੁਸੀਂ ਗਾਇਆ, ਬਾਲਾਜੀ ਮਿਊਜ਼ਿਕ, ਜ਼ੀ ਮਿਊਜ਼ਿਕ ਦੇ ਉੱਪਰ ਤੁਹਾਡੀ ਹੁਣ ਕੈਸੇਟ ਚੱਲ ਰਹੀ ਹੈ। ਹਰ ਕੋਈ ਬੰਦਾ ਅੱਜ ਕੱਲ੍ਹ ਜੇ ਕਹੀਏ ਟ੍ਰੈਂਡ ਬੜਾ ਆ ਗਿਆ ਬਾਕੀ ਸਟੂਡੀਓ ਦੇ ਵਿੱਚ ਜਾ ਕੇ ਗਾਇਆ ਜਾਵੇ, ਟਰੈਕ ਦੇ ਉੱਪਰ ਗਾਇਆ ਜਾਵੇ, ਬੜਾ ਕੁਝ ਚੇਂਜਸ ਆ ਗਏ ਆ। ਹਰ ਕੋਈ ਬੰਦਾ ਅੱਜ ਕੱਲ੍ਹ ਜਿਹਨੂੰ ਨਹੀਂ ਵੀ ਪਤਾ ਨਾ, ਉਹ ਵੀ ਕਹਿੰਦਾ ਮੈਂ ਆਟੋ ਟਿਊਨ ਦੇ ਉੱਤੇ ਗਾਇਆ ਮੈਂ ਜਾ ਕੇ, ਮਿਊਜ਼ਿਕ ਦਾ ਸਕੇਲ ਨੌਲੇਜ ਨਾ ਵੀ ਹੋਵੇ, ਇਦਾਂ ਮਤਲਬ ਹਰ ਕਿਸੇ ਬੰਦੇ ਨੂੰ ਗਾ ਗਾ ਲੈਣਾ ਚਾਹੀਦਾ ਆਟੋ ਟਿਊਨ ਦੇ ਉੱਪਰ?
ਜੀ।
ਹਰ ਕੋਈ ਬੰਦਾ ਕਹਿੰਦਾ ਮੈਂ ਗਾ ਲਾਂ,
ਨਹੀਂ, ਸਭ ਤੋਂ ਤਾਂ ਤੇ ਤੁਹਾਡੀ ਤੁਹਾਡੀ ਗੱਲ ਨੂੰ ਕਲੀਅਰ ਕਰੂੰਗਾ, ਸਭ ਤੋਂ ਔਖਾ ਕੰਮ ਹੀ ਹੈ ਸਟੂਡੀਓ ਦੇ ਵਿੱਚ ਗਾਉਣਾ, ਕਿਉਂਕਿ ਸਟੂਡੀਓ ਦੇ ਵਿੱਚ ਜਦੋਂ ਤੁਹਾਡੀ ਰਿਕਾਰਡਿੰਗ ਹੁੰਦੀ ਹੈ, ਉਹਦੇ ਇੱਕ ਬੀਟ ਚੱਲਦੀ ਹੈ, ਉਸ ਬੀਟ ਨੂੰ ਪਕੜ ਕੇ ਗਾਉਣਾ ਹੁੰਦਾ, ਉਸ ਬੀਟ ਤੋਂ ਬਾਹਰ ਨਹੀਂ ਜਾਣਾ ਹੁੰਦਾ।
ਜਦੋਂ ਸੋਧੀਆਂ ਨਹੀਂ। ਹੂੰ
ਉਸ ਬੀਟ ਤੇ ਗਾ ਕੇ ਫਿਰ ਉਹਦਾ ਟੈਂਪੋ ਸੈੱਟ ਕੀਤਾ ਜਾਂਦਾ ਹੈ, ਇਸ ਬੀਟ ਦੇ ਉੱਤੇ ਤੁਸੀਂ ਇੰਨੀ ਸਪੀਡ ਦੇ ਵਿੱਚ ਗਾਉਣਾ ਹੈ। ਫਿਰ ਉਹਦੇ ਉੱਤੇ ਮਿਊਜ਼ਿਕ ਤਿਆਰ ਕੀਤਾ ਜਾਂਦਾ, ਫਿਰ ਮਿਊਜ਼ਿਕ ਦੇ ਨਾਲ ਗਾਉਣਾ ਹੁੰਦਾ ਹੈ, ਫਿਰ ਜਿੱਥੇ ਕੋਰਸ ਆਉਣਾ ਹੁੰਦਾ, ਛੋਟੀਆਂ ਛੋਟੀਆਂ ਬਾਰੀਕੀਆਂ ਨੇ, ਕਿਉਂਕਿ ਜਦੋਂ ਤੁਸੀਂ ਲਾਈਵ ਗਾਉਂਦੇ ਜੇ ਉਦੋਂ ਤੁਹਾਨੂੰ ਕੋਈ ਬੰਦਿਸ਼ ਨਹੀਂ ਹੁੰਦੀ ਜੀ।
ਹਾਂ, ਸਾਜੀ ਮਾੜਾ ਮੋਟਾ ਦੇਖ ਲੈਂਦੇ ਆ ਨਾ ਉੱਪਰ ਨੀਚੇ।
ਜਦੋਂ ਤੁਸੀਂ ਸਟੂਡੀਓ ਦੇ ਵਿੱਚ ਗਾਉਣਾ ਹੈ, ਉਦੋਂ ਇੱਕ ਗੱਲ ਦਾ ਧਿਆਨ ਰੱਖਣਾ ਹੁੰਦਾ ਕਿ ਤੁਹਾਡੀ ਜਿਹੜੀ ਵੋਲੀਅਮ ਹੈ, ਜਿਹੜੀ ਤੁਹਾਡੀ ਪਿਚ ਹੈ, ਉਹ ਇੰਜ ਇੰਜ ਨਹੀਂ ਹੋਣੀ ਚਾਹੀਦੀ। ਜਿਸ ਪਿਚ ਤੇ ਤੁਸੀਂ ਸ਼ੁਰੂ ਕੀਤਾ ਤੇ ਤੁਹਾਡੀ ਮੁਕਾਈ ਵੀ ਉਸੇ ਪਿਚ ਤੇ ਹੋਣੀ ਚਾਹੀਦੀ, ਨਾ ਕਿ ਇੱਕ ਆਵਾਜ਼ ਕਿਤੇ ਜਾ ਰਹੀ ਹੈ, ਅੰਤਰਾ ਕਿਤੇ ਜਾ ਰਿਹਾ ਹੈ ਔਰ ਕ੍ਰੋਸ ਲਾਈਨ ਜਿਹੜੀ ਆ ਗਈ ਉਹ ਕਿਤੇ ਜਾ ਰਹੀ ਹੈ, ਪਤਾ ਹੀ ਨਹੀਂ ਹੈ। ਔਰ ਗਾਉਣ ਵਾਲੇ ਵੀ ਉਹ ਤੇ ਉਹੋ ਜਿਹੇ ਰਿਕਾਰਡਿੰਗ ਕਰਨ ਵਾਲੇ ਨੇ, ਬਸ ਇੱਕ ਦੌੜ ਲੱਗੀ ਪਈ ਹੈ ਕਿ ਮੈਂ ਵੀ ਜਿਵੇਂ ਅੱਜ ਕੋਈ ਵੀਹ ਸਾਲਾਂ ਦੀ ਮਿਹਨਤ ਬਾਅਦ ਸਕਸੈਸ ਹੋਇਆ, ਉਹਨੂੰ ਸਫਲਤਾ ਮਿਲੀ ਹੈ, ਤੇ ਅੱਜ ਕੱਲ੍ਹ ਦੇ ਲੋਕ ਕਹਿੰਦੇ ਨੇ ਕਿ ਅਸੀਂ ਦੋ ਦਿਨਾਂ ਦੇ ਵਿੱਚ ਹੀ ਆਪਣੀ ਕੈਸਟ ਕੱਢ ਕੇ ਤੇ ਮਸ਼ਹੂਰ ਹੋ ਜਾਈਏ, ਸੁਪਰ ਹਿੱਟ ਹੋ ਜਾਈਏ।
ਹੂੰ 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 ਪੰਜਾਂ ਮਿੰਟਾਂ ਆ ਬਸ ਬਸ ਸੁਪਰ ਹਿੱਟ ਹੋ ਜਾਈਏ।
ਇਹ ਗੱਲਾਂ ਇਨਸਾਨ ਦੀ ਜਿਹੜੀ ਫਿਤਰਤ ਕਹਿ ਸਕਦੇ ਨੇ ਜਾਂ ਕੁਝ ਵੀ ਕਹਿ ਸਕਦੇ ਨੇ ਕਿ ਦੂਸਰੇ ਨੂੰ ਦੇਖ ਕੇ ਆਪਣੇ ਆਪ ਨੂੰ ਵੀ ਉਹ ਕਾਹਲੀ ਕਾਹਲੀ ਕਰ ਲੈਂਦੇ ਨੇ, ਲੇਕਿਨ ਉਹਦਾ ਜਿਹੜਾ ਖਾਮਿਆਜਾ ਉਹਨੂੰ ਖੁਦ ਨੂੰ ਭੁਗਤਣਾ ਪੈਂਦਾ, ਕਿਉਂਕਿ ਦੁਨੀਆ ਸਿਆਣੀ ਹੋ ਗਈ ਹੈ, ਸਮਝ ਵੀ ਹੈ, ਸੁਰ ਦਾ ਵੀ ਪਤਾ ਹੈ ਕੌਣ ਚੰਗਾ ਗਾਉਣ ਵਾਲਾ ਤੇ ਕੌਣ ਮਾੜਾ, ਕਿਉਂਕਿ ਇਹ ਸਾਰਾ ਕੁਝ ਉਸ ਪਰਮਾਤਮਾ ਦੀ ਦਿੱਤੀ ਹੋਈ ਦੇਣ ਹੈ।
ਕੌਣ ਮਾੜਾ ਗਾਉਂਦਾ। ਬੇਸੁਰੀਲਾ ਬੰਦਾ ਜਰਨਾ ਫਿਰ ਵੀ ਠੀਕ ਹੈ, ਬੇਤਾਲਾ ਜਰਨਾ ਬਹੁਤ ਔਖਾ, ਲੋਕੀ ਤਾਲਾਂ ਚੋਂ ਬਾਹਰ ਹੋ ਜਾਂਦੇ ਅੱਜ ਕੱਲ੍ਹ ਜੇ ਆਪੇ ਗੱਲ।
ਬਹੁਤ ਬਿਲਕੁਲ ਜੀ ਬਿਲਕੁਲ, ਕਿਉਂਕਿ ਮੈਂ ਪਹਿਲਾਂ ਹੀ ਕਿਹਾ ਸੀ ਹਰ ਚੀਜ਼ ਦੇ ਵਿੱਚ ਤਾਲ ਹੈ, ਜੇ ਤੁਸੀਂ ਉਹਨੂੰ ਹੀ ਨਹੀਂ ਫੋਲੋ ਕੀਤਾ। ਹੁਣ ਜਿਵੇਂ ਮੈਂ ਤੁਰਨ ਦੀ ਇੱਕ ਮਿਸਾਲ ਦਿੱਤੀ ਸੀ, ਬੰਦਾ ਤੁਰਦਾ ਹੈ, ਤੁਸੀਂ ਪੈਰ ਸਿੱਧੇ ਰੱਖ ਕੇ ਤੁਰੋਗੇ, ਤੁਸੀਂ ਸਿੱਧੇ ਤੁਰੇ ਜਾਓਗੇ।
ਹੂੰ ਹੂੰ
ਪੈਰ ਟੇਢੇ ਮੇਢੇ ਰੱਖੋਗੇ ਤੇ ਉਹ ਤੁਹਾਡੀ ਤੁਹਾਡੀ ਚਾਲ ਖਰਾਬ ਹੋ ਜਾਣੀ, ਵੇਖਣ ਵਾਲੇ ਨੇ ਕਹਿਣਾ ਪਤਾ ਨਹੀਂ ਇਹਨੂੰ ਕੀ ਹੋਇਆ।
ਟੀਟਾ ਚਾਲ ਹੀ ਪੁੱਠੀ ਸਿੱਧੀ ਟੇਢੀ ਹੂੰ ਕੀ ਹੈ?
ਇਸ ਕਰਕੇ ਸਭ ਤੋਂ ਪਹਿਲਾਂ ਜਿਹੜੀ ਤਾਲ ਨੂੰ ਫੜ ਕੇ ਰੱਖਣਾ ਤੇ ਸੁਰ ਨੂੰ, ਦੋਨਾਂ ਚੀਜ਼ਾਂ ਨੂੰ ਬਰਾਬਰ ਰੱਖਣਾ ਪੈਣਾ, ਕਿਉਂਕਿ ਜੇ ਉਹ ਸਾ ਹੈ ਤੇ ਉਹ ਵੀ ਸਾ ਹੈ, ਕਿਉਂਕਿ ਸਾ ਜਿਹੜੀ ਸਰਗਮ ਹੈ ਉਹ ਸਾ ਤੋਂ ਸ਼ੁਰੂ ਹੁੰਦੀ ਹੈ ਤੇ ਸਾ ਤੇ ਹੀ ਖਤਮ ਹੁੰਦੀ ਹੈ। ਸਾ ਰੇ ਗਾ ਮਾ ਪਾ ਦਾ ਨੀ ਸਾ, ਸਾ ਤੋਂ ਸ਼ੁਰੂ ਹੁੰਦੀ ਹੈ, ਸਾ ਤੇ ਖਤਮ ਹੁੰਦੀ ਹੈ।
ਨੀਸਾ ਸਾ
ਜਿਹਨੂੰ ਸਾ ਦਾ ਨਹੀਂ ਪਤਾ, ਉਹਨੂੰ ਅਗਲੇ ਸਾਹ ਤੱਕ ਕਿੱਥੋਂ ਪਹੁੰਚੂਗਾ?
ਨਾ।
ਸਾਹ ਖਤਮ ਹੋ ਜਾਣੇ।
ਸੋ ਸਮਾਂ ਬਹੁਤ ਹੋ ਗਿਆ, ਸਕੇਲ ਤੁਹਾਡੇ ਵੀ ਬੜੇ ਉੱਚੇ ਆ, ਸੁਣੀਦਾ ਜਗਰਾਤਾ ਦੇ ਵਿੱਚ ਕੋਰਸ ਵਾਲਿਆਂ ਦੀ ਚੀਕਾਂ ਤੁਸੀਂ ਵੀ ਕਢਾਉਂਦੇ ਪੂਰੀਆਂ। ਐਂਡਿੰਗ ਕਰਦੇ ਕਰਦੇ ਦੋ ਭਜਨ ਜ਼ਰੂਰ ਕੋਈ ਨਾ ਕੋਈ, ਪਹਿਲਾਂ ਤੁਸੀਂ ਉਹ ਆਪਣਾ ਜਿਹੜਾ ਸੁਪਰਹਿੱਟ ਭਜਨ ਆ ਚੁੰਨੀ ਗੋਟੇ ਵਾਲੀ, ਉਹਦੀਆਂ ਦੋ ਲਾਈਨਾਂ ਜ਼ਰੂਰ।
ਜੀ ਜ਼ਰੂਰ। ਹੋ ਚਿੰਤਾਪੁਰਨੀ ਦੇ ਦਰ ਸਈਓ ਜਾ ਕੇ ਆਈ ਆਂ, ਹੋ ਚਿੰਤਾਪੁਰਨੀ ਦੇ ਦਰ ਸਈਓ ਜਾ ਕੇ ਆਈ ਆਂ, ਮੈਂ ਜਾ ਕੇ ਆਈ ਆਂ, ਮੈਂ ਜਾ ਕੇ ਆਈ ਆਂ, ਹੋ ਚੁੰਨੀ ਗੋਟੇ ਵਾਲੀ, ਹੋ ਚੁੰਨੀ ਗੋਟੇ ਵਾਲੀ ਮਈਆ ਦੇ ਚੜਾ ਕੇ ਆਈ ਆਂ, ਚੁੰਨੀ ਗੋਟੇ ਵਾਲੀ ਮਈਆ ਦੇ ਚੜਾ ਕੇ ਆਈ ਆਂ।
ਵਾਹ। ਇੱਕ ਭਜਨ ਚੰਚਲ ਜੀ ਨੂੰ, ਕਿਉਂਕਿ ਧਿਆਨੂ ਭਗਤ ਨੇ ਸਾਡੇ ਜਗਰਾਤਿਆਂ ਦੇ, ਮੇਰਾ ਬੜਾ ਫੇਵਰੇਟ ਭਜਨ ਆ ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾਂ, ਪਹਾੜੀ ਰਾਗ, ਉਹਨਾਂ ਦੇ ਇੱਕ ਭਜਨ ਨਾਲ ਐਂਡਿੰਗ ਕਰੀਏ ਇਸ ਦੀ, ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾਂ।
ਜੀ ਜੀ ਜ਼ਰੂਰ ਜੀ। ਮਾਂ ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ, ਮੈਂ ਜੁਦਾਈਆਂ ਸਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ।
ਕਿਆ ਬਾਤ ਹੈ ਭਾਜੀ,
ਮੈਂ ਕਿਉਂ ਤੂੰ ਸਾਰੇ ਜਗ ਦੀ ਮਾਂ ਏ, ਮੈਨੂੰ ਮੇਰੀ ਮਾਂ ਨੇ ਦੱਸਿਆ ਸੀ, ਬੱਚਿਆਂ ਲਈ ਠੰਡੜੀ ਛਾਂ ਏ, ਮੈਨੂੰ ਮੇਰੀ ਮਾਂ ਨੇ ਦੱਸਿਆ ਸੀ।
ਵਾਹ ਵਾਹ
ਮੈਂ ਮੂੰਹੋਂ ਕੁਝ ਕਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ, ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ।
ਵਾਹ ਵਾਹ ਭਾਜੀ, ਕਮਾਲ ਕਰਤੀ ਭਾਈ ਨੇ। ਸੋ ਇਹ ਸਨ ਸਾਡੇ ਨਾਲ ਵਿਨੇ ਆਸ਼ੂ, ਬਹੁਤ ਬਰੀਕੀ ਨਾਲ ਗੱਲਾਂ ਕੀਤੀਆਂ ਉਹਨਾਂ ਦੇ ਨਾਲ, ਬਹੁਤ ਹੀ ਖੂਬਸੂਰਤ ਆਵਾਜ਼ ਤੁਸੀਂ ਦੇਖ ਹੀ ਲਈ ਆ, ਬਹੁਤ ਵਧੀਆ ਰਿਹਾ ਸਾਡਾ ਇੰਟਰਵਿਊ। ਬਹੁਤ ਧੰਨਵਾਦ ਕਰਦੇ ਹਾਂ ਭਾਜੀ ਤੁਹਾਡੇ ਨਾਲ, ਪਹਿਲਾਂ ਸ਼ੁਕਰੀਆ ਤੁਹਾਡਾ ਇੱਥੇ ਆਉਣ ਲਈ ਸਾਡੇ ਇੱਕ ਸੱਦੇ ਉੱਤੇ।
ਸ਼ੁਕਰੀਆ ਜੀ।
ਸੋ ਜੁੜੇ ਰਹੋ VISHV UJALA T V ਦੇ ਨਾਲ, ਮੈਂ ਦਾਨਿਸ਼, ਕੈਮਰਾਮੈਨ ਸੁਜਲ ਸੋਨੀ ਦੇ ਨਾਲ। Thank you so much.